ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਆਪਣੀ ਅੱਜ ਦੀ ਕਹਾਣੀ ਆ ਨਸੀਬ ਭਾਗ ਤੀਸਰਾ ਤੇ ਆਖਰੀ। ਜੇ ਤੁਸੀਂ ਇਸ ਕਹਾਣੀ ਨੂੰ ਪੂਰਾ ਸੁਣਨਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਤੇ ਇਹਦੇ ਪਹਿਲਾਂ ਦੋ ਭਾਗ ਅਪਲੋਡ ਕੀਤੇ ਗਏ ਨੇ। ਅੱਜ ਸੁਣੋ ਤੀਸਰਾ ਭਾਗ। ਹੁਣ ਬਚਨ ਸਿੰਘ ਦੀਆਂ ਬੇਟੀਆਂ ਜਿਹੜੀਆਂ ਉਹ ਨੌਜਵਾਨ ਹੋ ਗਈਆਂ ਸੀ ਤੇ ਬਚਨ ਸਿੰਘ ਨੂੰ ਇਹ ਸੀ ਕਿ ਮੈਂ ਇਹਨਾਂ ਦਾ ਵਿਆਹ ਕਰ ਦੇਵਾਂ ਤੇ ਮੈਂ ਆਪਣੀ ਜ਼ਿੰਮੇਵਾਰੀ ਤੋਂ ਸੁਰਖਰੂ ਹੋ ਜਾਂ। ਸੁਰਿੰਦਰ ਲਈ ਕਿਸੇ ਮੁੰਡੇ ਦੀ ਦੱਸ ਪੈਂਦੀ ਆ। ਮੁੰਡੇ ਦੋ ਭਰਾ ਨੇ, ਘਰ ਪਰਿਵਾਰ ਠੀਕ ਠਾਕ ਆ, ਜਿਵੇਂ ਜਿਵੇਂ ਬਚਨ ਦਾ ਪਰਿਵਾਰ ਸੀ ਉਸੇ ਤਰ੍ਹਾਂ ਦੇ ਪਰਿਵਾਰ ਦੀ ਦੱਸ ਪਈ ਤੇ ਬਚਨ ਸਿੰਘ ਨੇ ਘਰ-ਬਾਰ ਵੇਖਿਆ, ਉਹਨੂੰ ਮੁੰਡਾ ਪਸੰਦ ਆ ਗਿਆ ਤੇ ਉਹਨੇ ਸੁਰਿੰਦਰ ਦਾ ਵਿਆਹ ਕਰ ਦਿੱਤਾ। ਸੁਰਿੰਦਰ ਦਾ ਜਿਹੜਾ ਪਤੀ ਸੀ ਉਹਦਾ ਨਾਮ ਜੱਗੀ ਸੀ। ਉਹ ਦੋ ਭਰਾ ਸੀ, ਇੱਕ ਉਹਦੀ ਸੱਸ ਸੀ ਘਰ ਦੇ ਵਿੱਚ, ਉਹਦੇ ਸਹੁਰੇ ਦੀ ਮੌਤ ਹੋਈ ਵੀ ਸੀ। ਸੁਰਿੰਦਰ ਨੂੰ ਆਪਣੇ ਵਿਆਹ ਦੇ ਦੋ ਤਿੰਨ ਦਿਨਾਂ ਵਿੱਚ ਹੀ ਪਤਾ ਲੱਗ ਗਿਆ ਸੀ ਵੀ ਜਿਹੜਾ ਉਹਦੇ ਘਰ ਵਾਲਾ ਜੱਗੀ ਉਹ ਬਹੁਤ ਜ਼ਿਆਦਾ ਸ਼ਰਾਬ ਪੀਂਦਾ ਸੀ ਤੇ ਉਹਦਾ ਦਿਓਰ ਵੀ ਕੋਈ ਵਧੀਆ ਨਹੀਂ ਸੀ ਜ਼ਿਆਦਾ, ਤੇ ਉਹਦੀ ਸੱਸ ਦੋ ਕੁ ਮਹੀਨੇ ਤੱਕ ਤਾਂ ਉਹਦੇ ਨਾਲ ਠੀਕ ਰਹਿੰਦੀ ਆ, ਉਸ ਤੋਂ ਬਾਅਦ ਉਹ ਵੀ ਉਹਦੇ ਨਾਲ ਸਾਰਾ ਦਿਨ ਲੜਾਈ ਝਗੜਾ ਕਰਦੀ ਆ। ਸੁਰਿੰਦਰ ਕਿਵੇਂ ਨਾ ਕਿਵੇਂ ਉਸ ਘਰ ਦੇ ਵਿੱਚ ਐਡਜਸਟ ਕਰਦੀ ਆ, ਕਿਉਂਕਿ ਉਹ ਸੋਚਦੀ ਆ ਵੀ ਜੇ ਮੇਰੀ ਮਾਂ ਹੋਵੇ ਤਾਂ ਮੈਂ ਉਹਦੇ ਨਾਲ ਦੁੱਖ ਸੁੱਖ ਸਾਂਝਾ ਕਰਾਂ, ਵੀ ਆਪਣੇ ਪਿਓ ਨੂੰ ਮੈਂ ਇਹ ਗੱਲਾਂ ਦੱਸ ਕੇ ਉਹਨੂੰ ਦੁਖੀ ਤਾਂ ਨਹੀਂ ਕਰਨਾ, ਤੇ ਭੈਣ ਛੋਟੀ ਆ ਵੀ ਪੜ੍ਹਦੀ ਆ, ਉਹਨੂੰ ਇਹਨਾਂ ਗੱਲਾਂ ਦੀ ਕੀ ਸਮਝ ਆ। ਚਲੋ ਸੁਰਿੰਦਰ ਵਿਚਾਰੀ ਉਸ ਘਰ ਦੇ ਵਿੱਚ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਂਦੀ ਆ। ਉਹਦੇ ਘਰ ਵਾਲਾ ਕੋਈ ਉਹਦੀ ਬਹੁਤੀ ਇੱਜ਼ਤ ਨਹੀਂ ਕਰਦਾ ਤੇ ਉਹਦਾ ਦਿਓਰ ਵੀ ਉਹ 'ਤੇ ਮਾੜੀ ਅੱਖ ਰੱਖਦਾ। ਇੱਕ ਦਿਨ ਜਦੋਂ ਸੁਰਿੰਦਰ ਦਾ ਪਤੀ ਜੱਗੀ ਘਰੇ ਨਹੀਂ ਸੀ, ਉਹ ਦੋ ਦਿਨਾਂ ਲਈ ਬਾਹਰ ਗਿਆ ਸੀ ਤੇ ਸੁਰਿੰਦਰ ਸੀ ਘਰੇ ਇਕੱਲੀ ਸੀ, ਉਹਦੀ ਸੱਸ ਕਿਸੇ ਦੇ ਘਰੇ ਗਈ ਹੋਈ ਸੀ, ਤਾਂ ਉਹਦੇ ਦਿਓਰ ਨੇ ਉਹਦੇ ਨਾਲ ਜ਼ਬਰਦਸਤੀ ਕੀਤੀ ਤੇ ਸੁਰਿੰਦਰ ਨੇ ਬਹੁਤ ਮਨ੍ਹਾ ਕੀਤਾ, ਪਰ ਉਹਨੇ ਉਹਦਾ ਬਲਾਤਕਾਰ ਕੀਤਾ। ਜਦੋਂ ਸੁਰਿੰਦਰ ਦੀ ਸੱਸ ਘਰੇ ਆਈ ਤਾਂ ਉਹਨੇ ਆਪਣੀ ਸੱਸ ਨੂੰ ਦੱਸਿਆ ਕਿ ਮੇਰੇ ਨਾਲ ਇੱਦਾਂ ਹੋਇਆ, ਤਾਂ ਉਹਦੀ ਸੱਸ ਨੇ ਉਹਦੇ 'ਤੇ ਹੀ ਦੂਸ਼ਣ ਲਾਤਾ ਤੇ ਉਹਨੂੰ ਕਹਿ ਤਾ ਕਿ ਜਿੱਦੇ ਤੇਰੇ ਘਰ ਵਾਲਾ ਆ ਗਿਆ ਘਰ ਛੱਡ ਕੇ ਚਲੇ ਜਾਇਓ, ਵੀ ਤੂੰ ਤਾਂ ਮੇਰੇ ਮੁੰਡੇ ਨੂੰ ਵਿਗਾੜਦੀ ਆ ਤੇ ਨਾਲੇ ਤੂੰ ਮੇਰੇ ਮੁੰਡੇ 'ਤੇ ਗਲਤ ਦੂਸ਼ਣ ਲਾਉਣੀ ਆ। ਸੁਰਿੰਦਰ ਬੜਾ ਰੋਈ ਤੇ ਉਹਨੇ ਆਪਣੇ ਘਰ ਵਾਲੇ ਦਾ ਇੰਤਜ਼ਾਰ ਕੀਤਾ। ਤਿੰਨ ਦਿਨਾਂ ਬਾਅਦ ਜਦੋਂ ਜੱਗੀ ਘਰ ਆਇਆ ਤਾਂ ਉਹ ਜੱਗੀ ਨੂੰ ਸਾਰੀ ਗੱਲ ਦੱਸਦੀ ਆ, ਤਾਂ ਜੱਗੀ ਵੀ ਉਹਨੂੰ ਕੁੱਟਦਾ ਮਾਰਦਾ ਤੇ ਉਸੇ 'ਤੇ ਹੀ ਦੋਸ਼ ਲਾਉਂਦਾ। ਤੇ ਫਿਰ ਉਹਦੀ ਸੱਸ ਆ ਜਿਹੜੀ ਉਹਨਾਂ ਨੂੰ ਕਹਿ ਦਿੰਦੀ ਆ ਕਿ ਇਸ ਘਰੋਂ ਚਲੇ ਜਾਓ, ਵੀ ਇਹ ਤਾਂ ਨਾਲੇ ਮੇਰੇ ਮੁੰਡੇ 'ਤੇ ਦੂਸ਼ਣ ਲਾਉਂਦੀ ਆ, ਨਾਲੇ ਇਹ ਘਰ ਦੀ ਇੱਜ਼ਤ ਖਰਾਬ ਕਰਦੀ ਆ। ਸਾਰਾ ਦੋਸ਼ ਆ ਜਿਹੜਾ ਸੁਰਿੰਦਰ ਦਾ ਕੱਢਿਆ ਜਾਂਦਾ ਤੇ ਉਹਦੀ ਸੱਸ ਉਹਨਾਂ ਦੋਨਾਂ ਨੂੰ ਘਰੋਂ ਕੱਢ ਦਿੰਦੀ ਆ। ਤੇ ਜਦੋਂ ਸੁਰਿੰਦਰ ਆਪਣੇ ਘਰ ਵਾਲੇ ਨਾਲ ਉੱਥੋਂ ਚਲੀ ਜਾਂਦੀ ਆ ਤਾਂ ਫਿਰ ਉਹ ਜਾ ਕੇ ਕਿਤੇ ਇੱਕ ਕਿਰਾਏ 'ਤੇ ਕਮਰਾ ਲੈਂਦੇ ਆ ਤੇ ਉੱਥੇ ਰਹਿੰਦੇ ਆ। ਸੁਰਿੰਦਰ ਦੇ ਜਿਹੜੇ ਘਰ ਵਾਲਾ ਹੁੰਦਾ ਉਹ ਜ਼ਿਆਦਾ ਸ਼ਰਾਬ ਪੀਣ ਲੱਗ ਜਾਂਦਾ, ਉਹਨੂੰ ਕਿਸੇ ਦਾ ਕੋਈ ਡਰ ਨਹੀਂ ਰਹਿੰਦਾ। ਸੁਰਿੰਦਰ ਵਿਚਾਰੀ ਕਿਸੇ ਦੇ ਘਰੇ ਕੰਮ ਕਰਕੇ ਟਾਈਮ ਪਾਸ ਕਰਦੀ ਆ। ਤੇ ਇੱਕ ਦਿਨ ਸੁਰਿੰਦਰ ਨੂੰ ਜਦੋਂ ਪਤਾ ਲੱਗਿਆ ਵੀ ਉਹ ਪ੍ਰੈਗਨੈਂਟ ਆ ਤਾਂ ਉਹਨੂੰ ਥੋੜ੍ਹਾ ਜਿਹਾ ਹੌਸਲਾ ਹੋਇਆ ਵੀ ਚੱਲ ਮੇਰੇ ਬੱਚਾ ਹੋ ਜਾਊਗਾ ਹੈ ਨਾ, ਵੀ ਮੇਰੀ ਜ਼ਿੰਦਗੀ ਸੌਖੀ ਹੋ ਜੂ, ਕਿਉਂਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਹੋਏ ਹਾਦਸੇ ਨੂੰ ਭੁੱਲਣਾ ਚਾਹੁੰਦੀ ਸੀ, ਪਰ ਉਹ ਕਰ ਕੁਛ ਨਹੀਂ ਸੀ ਸਕਦੀ। ਨਾ ਤਾਂ ਉਹ ਆਪਣੇ ਪਿਓ ਨੂੰ ਦੱਸ ਸਕਦੀ ਸੀ ਤੇ ਉਹਦੀ ਸੱਸ ਤੇ ਪਤੀ ਨੇ ਤਾਂ ਉਹਦਾ ਸਾਥ ਹੀ ਨਹੀਂ ਦਿੱਤਾ ਸੀ।
ਚਲੋ ਇੱਦਾਂ ਹੀ ਸਮਾਂ ਲੰਘਦਾ ਜਾਂਦਾ ਅਤੇ ਸੁਰਿੰਦਰ ਦੇ ਘਰ ਇੱਕ ਬੇਟਾ ਪੈਦਾ ਹੁੰਦਾ। ਸੁਰਿੰਦਰ ਆਪਣੇ ਬੇਟੇ ਦੇ ਵਿੱਚ ਉਲਝ ਜਾਂਦੀ ਆ, ਆਪਣੇ ਬੇਟੇ ਦੇ ਨਾਲ ਸਮਾਂ ਬਿਤਾਉਂਦੀ ਆ ਅਤੇ ਉਹਦੀ ਜ਼ਿੰਦਗੀ ਥੋੜ੍ਹੀ ਜਿਹੀ ਖੁਸ਼ਹਾਲ ਹੋ ਜਾਂਦੀ ਆ, ਕਿਉਂਕਿ ਔਰਤਾਂ ਨੂੰ ਸਮਝੌਤੇ ਕਰਨੇ ਪੈਂਦੇ ਆ। ਜੇਕਰ ਉਹਦਾ ਪਤੀ ਉਹਦਾ ਸਾਥ ਨਹੀਂ ਦਿੰਦਾ ਤਾਂ ਫਿਰ ਵੀ ਉਹਨੂੰ ਉਹਦੇ ਨਾਲ ਹੀ ਰਹਿਣਾ ਪੈਂਦਾ, ਕਿਉਂਕਿ ਇਕੱਲੀਆਂ ਔਰਤਾਂ ਨੂੰ ਸਮਾਜ ਨਹੀਂ ਰਹਿਣ ਦਿੰਦਾ। ਉਹਨੂੰ ਇਹ ਹੁੰਦਾ ਕਿ ਚਲੋ ਮੈਂ ਆਪਣੇ ਬੇਟੇ ਨੂੰ ਪੜ੍ਹਾਉਂਗੀ, ਲਿਖਾਉਂਗੀ, ਵਧੀਆ ਨੌਕਰੀ 'ਤੇ ਲਾਉਂਗੀ ਅਤੇ ਮੇਰੀ ਜ਼ਿੰਦਗੀ ਸੌਖੀ ਹੋ ਜੂਗੀ। ਉਸ ਤੋਂ ਬਾਅਦ ਜਿਹੜਾ ਸੁਰਿੰਦਰ ਦੇ ਘਰ ਵਾਲਾ ਹੁੰਦਾ, ਉਹ ਆਪਣੇ ਘਰ ਵਾਲੀ ਨਾਲ ਬਹੁਤ ਜ਼ਿਆਦਤੀ ਕਰਦਾ। ਜਦੋਂ ਉਹਨੂੰ ਐਂ ਲੱਗਦਾ ਵੀ ਮੇਰੀ ਕਬੀਲਦਾਰੀ ਨਹੀਂ ਚੱਲਦੀ ਅਤੇ ਮੇਰੇ ਸ਼ਰਾਬ ਦਾ ਕੋਟਾ ਪੂਰਾ ਨਹੀਂ ਹੁੰਦਾ, ਤਾਂ ਉਹ ਬੇਗਾਨੇ ਮਰਦਾਂ ਨੂੰ ਘਰੇ ਲਿਆਉਣ ਲੱਗ ਜਾਂਦਾ। ਉਹ ਆਪਣੇ ਘਰ ਵਾਲੀ ਦੀ ਇੱਜ਼ਤ ਦਾ ਸੌਦਾ ਕਰਦਾ। ਸੁਰਿੰਦਰ ਬਹੁਤ ਰੋਂਦੀ ਕੁਰਲਾਉਂਦੀ, ਆਪਣੇ ਪਤੀ ਦੇ ਫ ਪੈਰ ਵੀ ਫੜਦੀ ਵੀ ਤੁਸੀਂ ਇਹ ਕੰਮ ਨਾ ਕਰੋ, ਵੀ ਆਪਣੇ ਬੱਚੇ 'ਤੇ ਹੈ ਨਾ ਕੀ ਅਸਰ ਪਊਗਾ, ਵੀ ਮੈਨੂੰ ਇਹ ਚੀਜ਼ਾਂ ਪਸੰਦ ਨਹੀਂ। ਪਰ ਉਹ ਉਹਨੂੰ ਕੁੱਟਦਾ ਮਾਰਦਾ ਅਤੇ ਡੇਲੀ ਉਹਦੀ ਇੱਜ਼ਤ ਦਾ ਸੌਦਾ ਕਰਦਾ। ਤਾਂ ਜਿਹੜੀ ਸੁਰਿੰਦਰ ਆ, ਇੱਕ ਦਿਨ ਅੱਕ ਕੇ ਆਪਣੇ ਪਿਓ ਦੇ ਘਰੇ ਆ ਜਾਂਦੀ ਆ ਅਤੇ ਉਹ ਆ ਕੇ ਆਪਣੇ ਪਿਓ ਨੂੰ ਦੱਸਦੀ ਆ ਵੀ ਮੇਰੇ ਘਰ ਵਾਲਾ ਤਾਂ ਇੱਦਾਂ ਕਰਦਾ। ਤਾਂ ਉਹਦਾ ਪਿਓ ਆ ਜਿਹੜਾ ਵਿਚਾਰਾ ਬਚਨ, ਉਹ ਸਿਰ ਫੜ ਕੇ ਬਹਿ ਜਾਂਦਾ। ਕਹਿੰਦਾ ਜ਼ਿੰਦਗੀ ਨੇ ਦੁੱਖ ਤਾਂ ਬਥੇਰੇ ਦਿੱਤੇ ਸੀ, ਵੀ ਆਹੀ ਦੁੱਖ ਦੇਖਣ ਵਾਲਾ ਰਹਿ ਗਿਆ ਸੀ। ਤਾਂ ਉਸ ਤੋਂ ਬਾਅਦ ਕਹਿੰਦਾ ਵੀ ਮੈਂ ਤੈਨੂੰ ਜਾਣ ਨਹੀਂ ਦਿੰਦਾ ਹੈਗਾ ਗਾ ਅਤੇ ਵੀ ਤੂੰ ਇੱਥੇ ਹੀ ਰਹਿ ਮੇਰੇ ਕੋਲ। ਅਤੇ ਜਦੋਂ ਸੁਰਿੰਦਰ ਦੇ ਘਰ ਵਾਲੇ ਜੱਗੀ ਨੂੰ ਪਤਾ ਲੱਗਦਾ ਤਾਂ ਉਹ ਪਿੱਛੇ ਆ ਜਾਂਦਾ ਆਪਦੇ ਘਰ ਵਾਲੀ ਨੂੰ ਲੈਣ, ਡਰਾ ਧਮਕਾ ਕੇ ਜਾਂਦਾ, ਗਾਲਾਂ ਦਿੰਦਾ। ਅਤੇ ਉਹਦਾ ਜਿਹੜਾ ਸਹੁਰਾ ਹੁੰਦਾ ਬਚਨ ਸਿੰਘ, ਉਹ ਕਹਿੰਦਾ ਵੀ ਤੂੰ ਚੁੱਪਚਾਪ ਇੱਥੋਂ ਚਲਾ ਜਾ, ਵੀ ਅੱਜ ਤੋਂ ਬਾਅਦ ਮੈਂ ਆਪਣੀ ਧੀ ਤੇਰੇ ਨਾਲ ਨਹੀਂ ਤੋਰੂੰਗਾ, ਵੀ ਤੂੰ ਤਾਂ ਮੇਰੀ ਧੀ ਦਾ ਜਿਸਮ ਵੀ ਵੇਚਤਾ। ਤਾਂ ਫਿਰ ਜਿਹੜਾ ਜੱਗੀ ਹੁੰਦਾ ਉਹ ਕਹਿੰਦਾ ਫਿਰ ਜੇ ਇਹਨੇ ਮੇਰੇ ਨਹੀਂ ਰਹਿਣਾ ਤਾਂ ਮੈਨੂੰ ਤਲਾਕ ਦੇਵੇ। ਤਾਂ ਬਚਨ ਸਿੰਘ ਕਹਿੰਦਾ ਵੀ ਮੈਂ ਤਾਂ ਖੁਦ ਚਾਹੁੰਦਾ। ਚਲੋ ਜਿਹੜਾ ਬਚਨ ਸਿੰਘ ਹੈਗਾ, ਉਹ ਆਪਣੀ ਬੇਟੀ ਦੇ ਤਲਾਕ ਦੇ ਕਾਗਜ਼ ਭਰ ਦਿੰਦਾ ਅਤੇ ਉਹਦਾ ਜੱਗੀ ਨਾਲੋਂ ਤਲਾਕ ਹੋ ਜਾਂਦਾ। ਫਿਰ ਸੁਰਿੰਦਰ ਆਪਣੇ ਪੇਕਿਆਂ ਦੇ ਘਰ ਹੀ ਆ ਜਾਂਦੀ ਆ ਅਤੇ ਉਸ ਤੋਂ ਬਾਅਦ ਉਹਦੀ ਛੋਟੀ ਭੈਣ ਹੁੰਦੀ ਆ ਜਿਹੜੀ, ਉਦੋਂ ਨੂੰ ਉਹ ਆਈਲੈਟਸ ਕਰ ਲੈਂਦੀ ਆ। ਬਚਨ ਸਿੰਘ ਕੋਈ ਗਰੀਬ ਘਰ ਵੇਖਦਾ ਅਤੇ ਉਹਨੂੰ ਕੁੜੀ ਨੂੰ ਬਾਹਰ ਭੇਜ ਦਿੰਦਾ। ਕੁੜੀ ਆ ਜਿਹੜੀ ਛੋਟੀ ਬਚਨ ਸਿੰਘ ਦੀ, ਉਹ ਕੈਨੇਡਾ ਚਲੀ ਜਾਂਦੀ ਆ, ਕੈਨੇਡਾ ਜਾ ਕੇ ਸੈੱਟ ਹੋ ਜਾਂਦੀ ਆ। ਇੰਨੇ ਨੂੰ ਸੁਰਿੰਦਰ ਦਾ ਜਿਹੜਾ ਮੁੰਡਾ ਉਹ ਵੀ ਵੱਡਾ ਹੋ ਜਾਂਦਾ। ਜਿਵੇਂ ਜਿਵੇਂ ਉਹਦਾ ਮੁੰਡਾ ਵੱਡਾ ਹੋਈ ਗਿਆ, ਉਹਦੀ ਸੁਰਤ ਸੰਭਲੀ ਗਈ, ਉਹ ਵੀ ਸੁਰਿੰਦਰ ਦੀ ਹਾਲਤ ਵੇਖਦਾ। ਸੁਰਿੰਦਰ ਉਹਨੂੰ ਸਾਰੀਆਂ ਗੱਲਾਂ ਦੱਸਦੀ, ਸਮਝਾਉਂਦੀ ਕਿ ਜ਼ਿੰਦਗੀ ਦੇ ਵਿੱਚ ਉਹਨੇ ਕੀ ਕੀ ਦੁੱਖ ਦੇਖੇ ਆ। ਸੁਰਿੰਦਰ ਦਾ ਮੁੰਡਾ ਬੜਾ ਸਿਆਣਾ ਸੀ, ਲਾਇਕ ਸੀ, ਵਧੀਆ ਪੜ੍ਹਦਾ ਸੀ। ਅਤੇ ਉਸ ਤੋਂ ਬਾਅਦ ਜਿਹੜਾ ਬਚਨ ਸਿੰਘ ਆ, ਉਹ ਕਾਫੀ ਬਿਮਾਰ ਰਹਿਣ ਲੱਗ ਜਾਂਦਾ ਅਤੇ ਇੱਕ ਦਿਨ ਇਸ ਦੁਨੀਆ ਤੋਂ ਚਲਿਆ ਜਾਂਦਾ। ਸੁਰਿੰਦਰ ਵਿਚਾਰੀ ਆਪਣੇ ਬੇਟੇ ਨਾਲ ਇਕੱਲੀ ਰਹਿ ਜਾਂਦੀ ਆ, ਕਿਉਂਕਿ ਜਦੋਂ ਦੀ ਉਹਦੀ ਭੈਣ ਬਾਹਰ ਗਈ ਸੀ, ਉਹਨੇ ਵੀ ਮੁੜ ਕੇ ਕੋਈ ਇਹਨਾਂ ਦੀ ਬਾਤ ਨਹੀਂ ਪੁੱਛੀ। ਉਹ ਵੀ ਆਪਣੀ ਜ਼ਿੰਦਗੀ ਦੇ ਵਿੱਚ ਰੁੱਝ ਗਈ। ਨਾ ਉਹਨੇ ਕਦੇ ਆਪਣੀ ਭੈਣ ਦੀ ਅਤੇ ਨਾ ਪਿਓ ਦੀ ਕੋਈ ਜ਼ਿਆਦਾ ਖੈਰ ਸੁੱਖ ਨਹੀਂ ਪੁੱਛੀ ਸੀ, ਕਦੇ ਕੋਈ ਹਾਲ ਚਾਲ ਨਹੀਂ ਪੁੱਛਿਆ ਸੀ, ਪੈਸਾ ਤਾਂ ਕੀ ਭੇਜਣਾ ਸੀ।
ਤਾਂ ਫਿਰ ਬਚਨ ਸਿੰਘ ਦੀ ਮੌਤ ਤੋਂ ਬਾਅਦ ਸੁਰਿੰਦਰ ਕੌਰ ਨੂੰ ਇਹ ਫਿਕਰ ਪੈ ਜਾਂਦਾ ਕਿ ਉਹਨਾਂ ਨੂੰ ਕੁਆਟਰ ਖਾਲੀ ਕਰਨਾ ਪਊ, ਕਿਉਂਕਿ ਉਹਦੇ ਪਾਪੇ ਦੀ ਜੋਬ ਕਰਕੇ ਉਹਨਾਂ ਨੂੰ ਕੁਆਟਰ ਮਿਲਿਆ ਹੋਇਆ ਸੀ। ਪਰ ਜਿਹੜੇ ਬਰਾੜ ਸਾਹਿਬ ਆ, ਉਹ ਫਿਰ ਇੱਕ ਵਾਰੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਫਰਿਸ਼ਤਾ ਬਣ ਕੇ ਆਉਂਦੇ ਆ ਅਤੇ ਉਹ ਸੁਰਿੰਦਰ ਦੇ ਕਾਗਜ਼ ਭਰ ਦਿੰਦੇ ਆ ਉੱਥੇ ਕਿਸੇ ਨੌਕਰੀ ਲਈ। ਹੌਲੀ ਹੌਲੀ ਉਹਨੂੰ ਨੌਕਰੀ ਮਿਲ ਜਾਂਦੀ ਹੈ ਅਤੇ ਉਹ ਪੱਕੀ ਹੋ ਜਾਂਦੀ ਆ ਉੱਥੇ। ਉਸੇ ਡਿਪਾਰਟਮੈਂਟ ਦੇ ਵਿੱਚ ਉਹ ਕੰਮ ਕਰਦੀ ਆ, ਵਧੀਆ ਉਹਨੂੰ ਸੈਲਰੀ ਮਿਲਦੀ ਆ ਅਤੇ ਉਹ ਆਪਣਾ ਬੇਟਾ ਵਧੀਆ ਪੜ੍ਹਾਉਂਦੀ ਆ। ਇੱਕ ਵਾਰ ਫਿਰ ਸੁਰਿੰਦਰ ਦੀ ਜ਼ਿੰਦਗੀ ਆ ਜਿਹੜੀ ਲੀਹ 'ਤੇ ਆ ਜਾਂਦੀ ਆ ਅਤੇ ਉਸ ਤੋਂ ਬਾਅਦ ਉਸੇ ਡਿਪਾਰਟਮੈਂਟ ਦੇ ਵਿੱਚ ਸੁਰਿੰਦਰ ਦਾ ਕੋਈ ਕੁਲੀਗ ਸੀਗਾ, ਜਿਹਦੀ ਆਪਣੀ ਪਤਨੀ ਨਾਲ ਅਣਬਣ ਸੀ। ਉਹਦੀ ਪਤਨੀ ਜਿਹੜੀ ਕਰੈਕਟਰਲੈਸ ਸੀ, ਇਸ ਕਰਕੇ ਉਹਦੀ ਆਪਣੀ ਪਤਨੀ ਨਾਲ ਨਹੀਂ ਬਣਦੀ ਸੀ। ਹੌਲੀ ਹੌਲੀ ਹਰਨੇਕ ਅਤੇ ਸੁਰਿੰਦਰ ਦੀ ਜਿਹੜੀ ਨੇੜਤਾ ਵੱਧਦੀ ਆ, ਆਪਸ ਵਿੱਚ ਉਹ ਦੁੱਖ ਸੁੱਖ ਕਰਦੇ, ਗੱਲਾਂ ਬਾਤਾਂ ਕਰਦੇ, ਕਦੋਂ ਇੱਕ ਦੂਜੇ ਦੇ ਨੇੜੇ ਆ ਜਾਂਦੇ ਉਹਨਾਂ ਨੂੰ ਪਤਾ ਨਹੀਂ ਲੱਗਦਾ। ਸੁਰਿੰਦਰ ਨੇ ਵੀ ਸਾਰੀ ਉਮਰ ਦੁੱਖ ਦੇਖੇ ਹੁੰਦੇ ਆ ਅਤੇ ਜਿਹੜਾ ਹਰਨੇਕ ਹੁੰਦਾ, ਉਹਦੇ ਘਰ ਵਾਲੀ ਇੱਕ ਚਰਿੱਤਰਹੀਣ ਔਰਤ ਹੁੰਦੀ ਆ ਅਤੇ ਹਰਨੇਕ ਨੇ ਵੀ ਸਾਰੀ ਉਮਰ ਇੱਦਾਂ ਹੀ ਦਬ ਦਬ ਕੇ ਕੱਢੀ ਹੁੰਦੀ ਆ, ਕਿਉਂਕਿ ਜੇ ਕਹਿੰਦੇ ਘਰ ਦਾ ਇੱਕ ਬੰਦਾ ਵੀ ਮਾੜਾ ਨਿਕਲ ਜੇ ਤਾਂ ਫਿਰ ਸਾਰੇ ਪਰਿਵਾਰ ਦੀ ਬਦਨਾਮੀ ਹੁੰਦੀ ਆ। ਪਰ ਕਈ ਵਾਰੀ ਸਾਡੇ ਪੱਲੇ ਇਹੋ ਜਿਹੇ ਇਨਸਾਨ ਪੈ ਜਾਂਦੇ ਆ ਕਿ ਨਾ ਤਾਂ ਸਾਡਾ ਉਹਨਾਂ ਤੋਂ ਖਹਿੜਾ ਛੁੱਟਦਾ ਅਤੇ ਨਾ ਹੀ ਅਸੀਂ ਉਹਨਾਂ ਨੂੰ ਛੱਡ ਸਕਦੇ ਹਾਂ। ਹਰਨੇਕ ਨੇ ਬਹੁਤ ਵਾਰ ਆਪਣੀ ਪਤਨੀ ਨੂੰ ਕਿਹਾ ਸੀ ਕਿ ਮੈਨੂੰ ਤਲਾਕ ਦੇ ਦੇ, ਉਹ ਨਾ ਤਾਂ ਤਲਾਕ ਦਿੰਦੀ ਸੀ ਅਤੇ ਨਾ ਹੀ ਉਹਦਾ ਘਰ ਛੱਡਦੀ ਸੀ ਅਤੇ ਉਹਦੀ ਕਦੇ ਉਹ ਬਣੀ ਵੀ ਨਹੀਂ ਸੀ। ਇਸੇ ਕਰਕੇ ਉਹਦੀ ਸੁਰਿੰਦਰ ਨਾਲ ਨੇੜਤਾ ਹੋਈ, ਉਹਨੂੰ ਸੁਰਿੰਦਰ ਨਾਲ ਹਮਦਰਦੀ ਹੋਈ, ਕਿਉਂਕਿ ਸੁਰਿੰਦਰ ਨੇ ਵੀ ਸਾਰੀ ਉਮਰ ਦੁੱਖ ਹੀ ਵੇਖੇ ਸੀਗੇ। ਇਸੇ ਤਰ੍ਹਾਂ ਉਹ ਸਾਰਾ ਦਿਨ ਆਪਣਾ ਦੁੱਖ ਸੁੱਖ ਕਰਦੇ, ਇੱਕ ਦੂਜੇ ਦਾ ਸਾਥ ਦਿੰਦੇ, ਉਹਨਾਂ ਨੂੰ ਜ਼ਿੰਦਗੀ ਥੋੜ੍ਹੀ ਵਧੀਆ ਲੱਗਦੀ, ਕਿਉਂਕਿ ਘਰ ਦੇ ਵਿੱਚ ਤਾਂ ਕਲੇਸ਼ ਹੀ ਸੀ। ਜਦੋਂ ਵੀ ਹਰਨੇਕ ਜਾਂਦਾ, ਕਿਸੇ ਨੇ ਉਹਦੀ ਬਾਤ ਨਹੀਂ ਪੁੱਛਣੀ ਸੀ। ਅਤੇ ਹੌਲੀ ਹੌਲੀ ਜਿਹੜਾ ਸੁਰਿੰਦਰ ਦਾ ਮੁੰਡਾ ਉਹ ਵੱਡਾ ਹੋ ਗਿਆ। ਵੱਡਾ ਹੋਇਆ ਅਤੇ ਉਹਨੇ ਆਈਲੈਟਸ ਕਰ ਲਈ। ਸੁਰਿੰਦਰ ਨੇ ਆਪਣੇ ਮੁੰਡੇ ਨੂੰ ਬਾਹਰ ਭੇਜਤਾ। ਹੁਣ ਸੁਰਿੰਦਰ ਜਮ੍ਹਾਂ ਹੀ ਇਕੱਲੀ ਰਹਿ ਗਈ ਸੀ। ਉਹ ਅਤੇ ਹਰਨੇਕ ਜਦੋਂ ਵੀ ਡਿਊਟੀ ਆਉਂਦੇ, ਇਕੱਠੇ ਬੈਠਦੇ, ਗੱਲਾਂ ਬਾਤਾਂ ਕਰਦੇ, ਉਹਨਾਂ ਦਾ ਰਿਸ਼ਤਾ ਹੋਰ ਵੀ ਡੂੰਘਾ ਹੋ ਗਿਆ ਸੀ, ਕਿਉਂਕਿ ਹਰਨੇਕ ਭਾਵੇਂ ਵਿਆਹਿਆ ਹੋਇਆ ਸੀ, ਪਰ ਫਿਰ ਵੀ ਉਹਦੇ ਆਪਣੀ ਪਤਨੀ ਨਾਲ ਤਕਰਾਰ ਰਹਿਣ ਕਰਕੇ ਉਹਦਾ ਕੋਈ ਆਪਣੀ ਪਤਨੀ ਨਾਲ ਦਿਲੋਂ ਰਿਸ਼ਤਾ ਨਹੀਂ ਸੀ। ਉਹ ਬਸ ਇੱਕ ਰਿਸ਼ਤੇ ਦੇ ਵਿੱਚ ਬੱਝਿਆ ਹੋਇਆ ਸੀ ਅਤੇ ਸੁਰਿੰਦਰ ਨਾਲ ਉਹਦੀ ਨੇੜਤਾ ਸੀ। ਸੁਰਿੰਦਰ ਨੂੰ ਉਹ ਦਿਲੋਂ ਸਤਿਕਾਰ ਕਰਦਾ ਸੀ, ਦਿਲੋਂ ਪਿਆਰ ਕਰਦਾ ਸੀ। ਫਿਰ ਵੀ ਹੈ ਨਾ, ਜਦੋਂ ਇਸ ਉਮਰ ਦੇ ਪੜਾਅ 'ਤੇ ਆ ਕੇ ਆਪਾਂ ਕਿਸੇ ਦੇ ਨੇੜੇ ਆ ਜਾਂਦੇ ਹਾਂ ਤਾਂ ਫਿਰ ਸਮਾਜ ਆ ਜਿਹੜਾ ਉਹ ਵੀ ਉਂਗਲਾਂ ਚੱਕਦਾ। ਫਿਰ ਵੀ ਉਹਨਾਂ ਨੇ ਕਦੇ ਉਸ ਰਿਸ਼ਤੇ ਦੀ ਮਰਿਆਦਾ ਪਾਰ ਨਹੀਂ ਕੀਤੀ ਸੀ। ਸੁਰਿੰਦਰ ਅਤੇ ਹਰਨੇਕ ਇੱਕ ਦੂਜੇ ਨਾਲ ਦਿਲੋਂ ਹਮਦਰਦੀ ਰੱਖਦੇ ਸੀ। ਜਦੋਂ ਸੁਰਿੰਦਰ ਨੇ ਆਪਣਾ ਬੇਟੇ ਨੂੰ ਬਾਹਰ ਭੇਜਣਾ ਸੀ, ਕੁਛ ਉਹਨੇ ਲੋਨ ਕਰਵਾਇਆ, ਕੁਛ ਉਹਨੇ ਬਰਾੜ ਸਾਹਿਬ ਤੋਂ ਮਦਦ ਮੰਗੀ, ਕਾਫੀ ਪੈਸੇ ਇਕੱਠੇ ਕੀਤੇ ਅਤੇ ਕੁਛ ਉਹਨੇ ਹਰਨੇਕ ਤੋਂ ਮਦਦ ਲਈ ਸੀ, ਕਿਉਂਕਿ ਹਰਨੇਕ ਉੱਥੇ ਕਾਫੀ ਟਾਈਮ ਤੋਂ ਨੌਕਰੀ ਕਰਦਾ ਸੀ ਅਤੇ ਉਹਦੀ ਨੌਕਰੀ ਪੱਕੀ ਸੀ। ਇਸੇ ਤਰ੍ਹਾਂ ਕਰ ਕਰਾ ਕੇ ਉਹਨੇ ਆਪਣਾ ਮੁੰਡਾ ਬਾਹਰ ਭੇਜਿਆ ਸੀ ਅਤੇ ਜਦੋਂ ਉਹਦਾ ਮੁੰਡਾ ਬਾਹਰ ਜਾ ਕੇ ਸੈੱਟ ਹੋ ਗਿਆ, ਪੜ੍ਹਾਈ ਕਰ ਲਈ, ਉਸ ਤੋਂ ਬਾਅਦ ਉਹ ਪੀ ਆਰ ਹੋ ਗਿਆ, ਤਾਂ ਫਿਰ ਸੁਰਿੰਦਰ ਦਾ ਜਿਹੜਾ ਬੇਟਾ ਗਾ ਉਹ ਆਪਣੀ ਮੰਮੀ ਦੀ ਫਾਈਲ ਲਾਉਂਦਾ ਅਤੇ ਉਹਨੂੰ ਕਹਿੰਦਾ ਵੀ ਤੁਸੀਂ ਕੈਨੇਡਾ ਆ ਜਾਓ। ਪਰ ਸੁਰਿੰਦਰ ਆ ਜਿਹੜੀ ਉਹ ਹਰਨੇਕ ਨੂੰ ਛੱਡ ਕੇ ਨਹੀਂ ਜਾਣਾ ਚਾਹੁੰਦੀ ਹੁੰਦੀ, ਕਿਉਂਕਿ ਉਹ ਸੋਚਦੀ ਆ ਵੀ ਹਰਨੇਕ ਸੋਚੂਗਾ ਵੀ ਜਦੋਂ ਤਾਂ ਮੇਰੇ ਤੱਕ ਮਦਦ ਦੀ ਲੋੜ ਸੀ ਇਹਨੂੰ ਜਾਂ ਮੇਰੇ ਤੱਕ ਇਹਨੂੰ ਕੰਮ ਦੀ ਲੋੜ ਸੀ, ਉਦੋਂ ਤੱਕ ਤਾਂ ਇਹ ਮੇਰੇ ਨਾਲ ਰਹੀ, ਵੀ ਹੁਣ ਮੈਨੂੰ ਛੱਡ ਕੇ ਚੱਲੀ ਆ। ਪਰ ਹਰਨੇਕ ਉਹਨੂੰ ਸਮਝਾਉਂਦਾ ਕਿ ਨਹੀਂ ਸੁਰਿੰਦਰ, ਭਾਵੇਂ ਅਸੀਂ ਦਿਲੋਂ ਇੱਕ ਦੂਜੇ ਦੇ ਨੇੜੇ ਆ, ਪਰ ਤੇਰੀ ਮੰਜ਼ਿਲ ਹੋਰ ਆ ਅਤੇ ਮੇਰੀ ਹੋਰ ਆ, ਮੇਰਾ ਪਰਿਵਾਰ ਅਲੱਗ ਆ, ਤੇਰਾ ਅਲੱਗ ਆ, ਹੁਣ ਅਸੀਂ ਚਾਹ ਕੇ ਵੀ ਇੱਕ ਦੂਜੇ ਨਾਲ ਰਹਿ ਨਹੀਂ ਸਕਦੇ ਹੈਗੇ ਅਤੇ ਤੂੰ ਜ਼ਿੰਦਗੀ ਦੇ ਵਿੱਚ ਬਹੁਤ ਦੁੱਖ ਦੇਖੇ ਨੇ, ਬਹੁਤ ਤੂੰ ਦੁੱਖ ਝੱਲੇ ਆ, ਇਸ ਕਰਕੇ ਹੁਣ ਤੇਰਾ ਸੁੱਖ ਦਾ ਟਾਈਮ ਆ। ਜੇ ਤੇਰਾ ਬੇਟਾ ਤੈਨੂੰ ਬੁਲਾਉਂਦਾ ਤਾਂ ਤੈਨੂੰ ਜਾਣਾ ਚਾਹੀਦਾ, ਵੀ ਇੱਥੇ ਤੂੰ ਕਿਹਦੇ ਸਹਾਰੇ ਜ਼ਿੰਦਗੀ ਕੱਢੇਂਗੀ, ਕਿਉਂਕਿ ਨਾ ਤਾਂ ਤੂੰ ਮੇਰੇ ਨਾਲ ਰਹਿ ਸਕਦੀ ਆ ਅਤੇ ਨਾ ਹੀ ਮੈਂ ਤੇਰੀ ਸ਼ਰੇਆਮ ਕੋਈ ਮਦਦ ਕਰ ਸਕਦਾ। ਤਾਂ ਫਿਰ ਸੁਰਿੰਦਰ ਆ ਜਿਹੜੀ, ਉਹਦਾ ਜੀਅ ਤਾਂ ਨਹੀਂ ਕਰਦਾ ਹੁੰਦਾ ਵੀ ਮੈਂ ਹਰਨੇਕ ਨੂੰ ਛੱਡ ਕੇ ਜਾਵਾਂ, ਪਰ ਉਹ ਆਪਣਾ ਮਨ ਸਮਝਾਉਂਦੀ ਆ ਅਤੇ ਫਿਰ ਉਹ ਆਪਣੀ ਜਿਹੜੀ ਫਾਈਲ ਲਾਉਂਦੀ ਆ। ਉਹਦੇ ਬੇਟੇ ਨੇ ਉਹਦੀ ਫਾਈਲ ਲਾਈ ਤਾਂ ਉਹਦੀ ਪੀ ਆਰ ਆ ਗਈ। ਫਿਰ ਤਿੰਨ ਚਾਰ ਮਹੀਨਿਆਂ ਬਾਅਦ ਉਹ ਕੈਨੇਡਾ ਚਲੀ ਜਾਂਦੀ ਆ ਅਤੇ ਹਰਨੇਕ ਨੂੰ ਕਹਿੰਦੀ ਆ ਕਿ ਮੈਂ ਤੈਨੂੰ ਉੱਥੇ ਜਾ ਕੇ ਫੋਨ ਕਰਦੀ ਰਹੂੰਗੀ, ਹਾਲ ਚਾਲ ਵੀ ਪੁੱਛੂੰਗੀ ਤੇਰਾ ਅਤੇ ਜਦੋਂ ਵੀ ਮੈਂ ਇੰਡੀਆ ਆਊਂਗੀ ਤਾਂ ਮੈਂ ਤੈਨੂੰ ਜ਼ਰੂਰ ਮਿਲ ਕੇ ਜਾਊਂਗੀ। ਕਹਿੰਦੀ ਜਦੋਂ ਵੀ ਮੈਂ ਆਪਣੇ ਬੇਟੇ ਦਾ ਵਿਆਹ ਕਰੂੰਗੀ ਤਾਂ ਉਦੋਂ ਮੈਂ ਤੈਨੂੰ ਬੁਲਾਊਂਗੀ। ਉਹ ਉਹਨੂੰ ਕਹਿੰਦੀ ਆ ਕਿ ਆਪਣਾ ਜਿਹੜਾ ਰਿਸ਼ਤਾ ਉਹ ਦਿਲ ਦਾ ਰਿਸ਼ਤਾ ਸੀ, ਰੂਹ ਦਾ ਰਿਸ਼ਤਾ ਸੀ, ਭਾਵੇਂ ਸਮਾਜ ਦੇ ਵਿੱਚ ਆਪਣੇ ਰਿਸ਼ਤੇ ਦਾ ਕੋਈ ਨਾਮ ਨਹੀਂ ਸੀ, ਪਰ ਫਿਰ ਵੀ ਮੈਂ ਜਦੋਂ ਵਿਆਹ ਕਰਵਾਇਆ ਤਾਂ ਮੇਰਾ ਪਤੀ ਕਦੇ ਮੇਰਾ ਨਹੀਂ ਬਣਿਆ ਅਤੇ ਜਿਵੇਂ ਤੁਹਾਡੀ ਪਤਨੀ ਤੁਹਾਡੀ ਨਹੀਂ ਬਣੀ। ਉਹਨੂੰ ਕਹਿੰਦੀ ਕਿ ਭਾਵੇਂ ਆਪਾਂ ਪਰਿਵਾਰਕ ਤੌਰ 'ਤੇ ਇਕੱਠੇ ਨਹੀਂ ਸੀ, ਪਰ ਜਿਹੜਾ ਆਪਣਾ ਰਿਸ਼ਤਾ ਸੀ ਉਹ ਰੂਹ ਦਾ ਰਿਸ਼ਤਾ ਸੀ, ਆਪਾਂ ਦਿਲੋਂ ਇੱਕ ਦੂਜੇ ਦੇ ਨਾਲ ਜੁੜੇ ਹੋਏ ਸੀ, ਪਰ ਫਿਰ ਵੀ ਸਮਾਜ ਇਹੋ ਜਿਹੇ ਰਿਸ਼ਤਿਆਂ ਨੂੰ ਕਦੇ ਮਨਜ਼ੂਰੀ ਨਹੀਂ ਦਿੰਦਾ, ਕਦੇ ਐਕਸੈਪਟ ਨਹੀਂ ਕਰਦਾ, ਕਿਉਂਕਿ ਜਿਹੜੇ ਰਿਸ਼ਤੇ ਦੇ ਵਿੱਚ ਅਸੀਂ ਬੱਝ ਚੁੱਕੇ ਹੁੰਦੇ ਹਾਂ, ਜੇ ਸਾਡਾ ਵਿਆਹ ਹੋ ਗਿਆ, ਭਾਵੇਂ ਉਸ ਇਨਸਾਨ ਨਾਲ ਸਾਡੀ ਨਹੀਂ ਬਣਦੀ, ਭਾਵੇਂ ਉਸ ਇਨਸਾਨ ਨਾਲ ਸਾਡਾ ਪਿਆਰ ਨਹੀਂ ਹੈਗਾ, ਪਰ ਫਿਰ ਵੀ ਸਾਨੂੰ ਉਹਦੇ ਨਾਲ ਸਾਰੀ ਉਮਰ ਕੱਢਣੀ ਪੈਂਦੀ ਆ। ਕਹਿੰਦੀ ਕਿ ਸ਼ੁਕਰ ਹੋਇਆ ਮੈਂ ਸਹੀ ਸਮੇਂ 'ਤੇ ਸਹੀ ਫੈਸਲਾ ਲੈ ਲਿਆ, ਆਪਣੇ ਪਤੀ ਨੂੰ ਤਲਾਕ ਦੇਤਾ, ਵੀ ਨਹੀਂ ਤਾਂ ਮੇਰੀ ਵੀ ਸਾਰੀ ਉਮਰ ਨਰਕ ਬਣ ਕੇ ਰਹਿ ਜਾਂਦੀ। ਫਿਰ ਉਹ ਹਰਨੇਕ ਤੋਂ ਵਿਦਾ ਲੈਂਦੀ ਆ ਅਤੇ ਅਗਲੇ ਦਿਨ ਉਹਦੀ ਫਲਾਈਟ ਹੁੰਦੀ ਆ, ਫਿਰ ਉਹ ਕੈਨੇਡਾ ਚਲੀ ਜਾਂਦੀ ਆ। ਕੈਨੇਡਾ ਜਾ ਕੇ ਉਹ ਆਪਣੇ ਪੁੱਤ ਨੂੰ ਮਿਲਦੀ ਆ। ਉਹਦਾ ਪੁੱਤ ਆ ਜਿਹੜਾ, ਉਹਨੇ ਬਹੁਤ ਮਿਹਨਤ ਕੀਤੀ ਹੁੰਦੀ ਆ ਅਤੇ ਉੱਥੇ ਆਪਣਾ ਘਰ ਲੈ ਲਿਆ ਹੁੰਦਾ। ਫਿਰ ਉਹ ਜਾ ਕੇ ਉੱਥੇ ਕਦੇ ਵੀ ਇਹੋ ਜਿਹਾ ਦਿਨ ਨਹੀਂ ਸੀ ਆਇਆ ਕਿ ਉਹਨੇ ਹਰਨੇਕ ਨੂੰ ਫੋਨ ਨਾ ਕੀਤਾ ਹੋਵੇ ਅਤੇ ਬਰਾੜ ਅੰਕਲ ਨੂੰ ਵੀ ਉਹ ਕਦੇ ਨਹੀਂ ਭੁੱਲੀ ਸੀ। ਬਰਾੜ ਅੰਕਲ ਦਾ ਧੰਨਵਾਦ ਕਰਦੀ ਅਤੇ ਹਰਨੇਕ ਨੂੰ ਵੀ ਉਹ ਦਿਲੋਂ ਚਾਹੁੰਦੀ ਸੀ ਅਤੇ ਦਿਲੋਂ ਡੇਲੀ ਉਹਨੂੰ ਯਾਦ ਵੀ ਕਰਦੀ ਸੀ ਅਤੇ ਫੋਨ ਵੀ ਕਰਦੀ ਸੀ। ਐਂਡ 'ਤੇ ਜਾ ਕੇ ਸੁਰਿੰਦਰ ਦੀ ਜ਼ਿੰਦਗੀ ਹੈ ਜਿਹੜੀ, ਉਹਦੇ ਵਿੱਚ ਸੁੱਖ ਆਏ, ਨਹੀਂ ਤਾਂ ਉਹਨੇ ਸਾਰੀ ਉਮਰ ਦੁੱਖ ਹੀ ਦੇਖੇ ਸੀ। ਹਾਂਜੀ ਦੋਸਤੋ, ਇਸ ਕਹਾਣੀ ਦਾ ਨਾਮ ਸੀ ਨਸੀਬ। ਇਸ ਕਹਾਣੀ ਦਾ ਨਾਮ ਨਸੀਬ ਰੱਖਣ ਦਾ ਇਹੀ ਮਤਲਬ ਸੀ ਕਿ ਤੁਸੀਂ ਦੁਨੀਆ ਦੇ ਕਿਸੇ ਵੀ ਕੋਨੇ 'ਤੇ ਚਲੇ ਜਾਵੋ ਤਾਂ ਜਿਹੜੇ ਤੁਹਾਡੇ ਨਸੀਬ ਆ, ਤੁਹਾਡੀ ਕਿਸਮਤ ਆ, ਉਹ ਕਦੇ ਨਹੀਂ ਬਦਲਦੀ। ਜ਼ਿੰਦਗੀ ਆ ਜਿਹੜੀ, ਇਹ ਦੁੱਖਾਂ ਅਤੇ ਸੁੱਖਾਂ ਦਾ ਸੁਮੇਲ ਆ। ਕਦੇ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਆਉਂਦੇ ਨੇ, ਕਦੇ ਸੁੱਖ ਆਉਂਦੇ ਨੇ। ਨਾ ਤਾਂ ਸਦਾ ਦੁੱਖ ਰਹਿੰਦੇ ਨੇ, ਨਾ ਸਦਾ ਸੁੱਖ ਰਹਿੰਦੇ ਨੇ। ਇਨਸਾਨ ਨੂੰ ਡੋਲਣਾ ਨਹੀਂ ਚਾਹੀਦਾ। ਜੇ ਦੁੱਖ ਆਏ ਨੇ ਤਾਂ ਦੁੱਖਾਂ ਦਾ ਮੁਕਾਬਲਾ ਕਰਨਾ ਚਾਹੀਦਾ। ਜੇ ਆਪਾਂ ਕਿਸੇ ਵੀ ਇਨਸਾਨ ਨੂੰ ਮਿਲਦੇ ਹਾਂ, ਜੇ ਉਹਦੇ ਨਾਲ ਆਪਾਂ ਆਪਣੀ ਕੋਈ ਗੱਲ ਕਰਦੇ ਹਾਂ, ਤਾਂ ਅਗਲਾ ਆਪਣੀ ਗੱਲ ਕਰਦਾ। ਸਾਨੂੰ ਫਿਰ ਪਤਾ ਲੱਗਦਾ ਕਿ ਅਗਲਾ ਸ਼ਾਇਦ ਸਾਡੇ ਤੋਂ ਵੀ ਜ਼ਿਆਦਾ ਦੁਖੀ ਆ। ਦੇਖਣ 'ਚ ਸਾਨੂੰ ਲੱਗਦਾ ਹੁੰਦਾ ਕਿ ਸ਼ਾਇਦ ਰੱਬ ਨੇ ਸਾਰੇ ਦੁੱਖ ਆ ਜਿਹੜੇ ਸਾਨੂੰ ਹੀ ਦੇਤੇ, ਪਰ ਕਹਿੰਦੇ ਵੀ ਜਿਹਨੂੰ ਫਰੋਲ ਲਓ ਉਹੀ ਦੁਖੀ ਆ। ਇਹ ਦੁਨੀਆਂਦਾਰੀ, ਕਬੀਲਦਾਰੀ ਚੀਜ਼ ਹੀ ਇੱਦਾਂ ਦੀ ਆ। ਦੇਖਣ ਨੂੰ ਭਾਵੇਂ ਕੋਈ ਕਿੰਨਾ ਮਰਜ਼ੀ ਖੁਸ਼ ਲੱਗਦਾ ਹੋਵੇ। ਕੋਈ ਆਪਣੀ ਕਿਸਮਤ ਤੋਂ, ਕੋਈ ਆਪਣੇ ਰਿਸ਼ਤਿਆਂ ਤੋਂ ਅਤੇ ਕੋਈ ਇਸ ਸਮਾਜ ਤੋਂ ਦੁਖੀ ਆ, ਕੋਈ ਆਪਣੇ ਘੱਟ ਪੈਸਿਆਂ ਤੋਂ ਦੁਖੀ ਆ, ਕੋਈ ਆਪਣੀਆਂ ਬਿਮਾਰੀਆਂ ਤੋਂ ਦੁਖੀ ਆ, ਕੋਈ ਕਿਸੇ ਕਾਰਨ ਦੁਖੀ ਆ। ਸਭ ਦਾ ਆਪਣਾ ਆਪਣਾ ਨਸੀਬ ਆ। ਕੋਸ਼ਿਸ਼ ਕਰਿਆ ਕਰੋ ਕਿ ਜ਼ਿੰਦਗੀ ਦੇ ਜਿਹੜੇ ਵੀ ਪਲ ਆ ਉਹ ਖੁਸ਼ੀ-ਖੁਸ਼ੀ ਲੰਘਣ ਅਤੇ ਉਹਨਾਂ ਪਲਾਂ ਦੇ ਵਿੱਚ ਸਾਡੇ ਤੋਂ ਕਿਸੇ ਦਾ ਕੋਈ ਮਾੜਾ ਨਾ ਹੋਵੇ। ਹਾਂਜੀ ਦੋਸਤੋ, ਇਹ ਸੀ ਆਪਣੀ ਕਹਾਣੀ ਨਸੀਬ ਦਾ ਆਖਰੀ ਭਾਗ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।